ਆਪਣਾ ਨਾਮ ਦੱਸ ਕੇ ਕੀ ਕਹਿਣਾ?
ਮੈਂ ਰਵੀ ਬਾਨੀ, ਬੀਜੇਪੀ ਸੈਂਟਰ ਮੰਡਲ ਦਾ ਵਾਈਸ ਪ੍ਰੈਜ਼ੀਡੈਂਟ। ਮੈਂ ਅੱਜ ਅੰਮ੍ਰਿਤਸਰ ਵਾਸੀਆਂ ਨੂੰ ਸਾਰੇ ਨਵੇਂ ਵਰਸ਼ ਦੀ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਆਉਣ ਵਾਲਾ ਜਿਹੜਾ ਸਾਲ ਹੈ, ਉਹ ਸਭ ਲਈ ਖੁਸ਼ੀਆਂ ਭਰਿਆ ਔਰ ਸੁੱਖ ਸੁਨੇਹੜੇ ਲੈ ਕੇ ਆਵੇ। ਅਤੇ ਮੈਂ ਇਹੋ ਹੀ ਚਾਹੁੰਦਾ ਕਿ ਜਿਹੜੀ ਨਵਯੁੱਗ ਪੀੜ੍ਹੀ ਆ, ਨਵੇਂ ਸਾਲ ਦੇ ਵਿੱਚ ਇਹ ਨਸ਼ਾ ਛੱਡਣ ਔਰ ਆਪਣੇ ਫਿਊਚਰ ਨੂੰ ਲੈ ਕੇ ਅੱਗੇ ਵਧਣ। ਦੂਸਰਾ ਇਹ ਹੈਗਾ ਕਿ ਖਾਸ ਕਰਕੇ ਉਹ ਬੱਚਿਆਂ ਨੂੰ ਜਿਹੜੇ ਗੁੱਡੀਆਂ ਉਡਾਉਂਦੇ ਨੇ, ਕਾਈਟ ਉਡਾਉਂਦੇ ਨੇ, ਕਿ ਇਹ ਚਾਈਨਾ ਡੋਰ ਤੋਂ ਆਪਾਂ ਗੁਰੇਜ਼ ਕਰੀਏ ਔਰ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਇਸ ਸਖਤੀ ਨਾਲ ਇਹਦਾ ਪ੍ਰਯੋਗ ਕਰਨ। ਜਿਹੜੇ ਜਿਹੜੇ ਇਹਨੂੰ ਸੇਲ ਕਰਦੇ ਨੇ, ਵੇਚਦੇ ਨੇ, ਉਹਨਾਂ ਨੂੰ ਫੜਨ ਅਤੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨ, ਤਾਂ ਕਿ ਇਹ ਜਿਹੜੇ ਸਾਡੇ ਕੁਛ ਭਰਾ ਜ਼ਖਮੀ ਹੋਏ ਹੋਏ ਨੇ, ਕਈਆਂ ਦੀ ਜਾਨ ਚਲ ਗਈ ਹੋਈ ਹੈ, ਕਈਆਂ ਦੇ ਅਤੇ ਕਾਫੀ ਸੱਟਾਂ ਸੁੱਟਾਂ ਵੀ, ਪਸ਼ੂ ਪੰਛੀ ਜਿਹੜੇ ਹੈਗੇ, ਜੀਵ ਜੰਤ ਜਿਹੜੇ ਹੈਗੇ ਨੇ, ਉਹਨਾਂ ਦਾ ਵੀ ਨੁਕਸਾਨ ਹੋਣ ਡਿਆ ਦਾ ਵਾ। ਅਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਥੋੜ੍ਹਾ ਜਿਹਾ ਸਖਤੀ ਨਾਲ ਬ ਇਸ ਇਸ ਰਵੱਈਏ ਨੂੰ ਅਪਣਾਉਣ, ਤਾਂ ਕਿ ਇਹ ਸਾਰੇ ਲੋਕ ਸੇਵ ਹੋ ਸਕਣ ਚਾਈਨਾ ਤੋਂ। ਦੂਸਰਾ ਨਸ਼ੇ 'ਤੇ ਜ਼ਿਆਦਾ ਖਾਸ ਕਰਕੇ ਕਿ ਇਹ ਜਿਹੜਾ ਨਸ਼ਾ ਵੱਧ ਰਿਹਾ, ਨਵੀਂ ਪੀੜ੍ਹੀ ਹੈ ਜਿਹੜੀ ਹੈ ਖਰਾਬ ਹੋ ਰਹੀ ਹੈ, ਇਹਨੂੰ ਸੰਭਾਲਣ, ਕਿਉਂਕਿ ਜਿਸ ਜਿਸ ਦੇਸ਼ 'ਚ ਅਸੀਂ ਰਹਿੰਦੇ ਹਾਂ, ਜੇ ਅਸੀਂ ਯੁਵਾ ਪੀੜ੍ਹੀ ਨਹੀਂ ਸਾਂਭ ਸਕਾਂਗੇ ਤਾਂ ਅਸੀਂ ਤਰੱਕੀ ਕੀ ਕਰਾਂਗੇ? ਸਾਡੀ ਸੰਸਕ੍ਰਿਤੀ ਕਿੱਥੇ ਜਾਏਗੀ? ਉਹ ਪੰਜਾਬ ਦੇ ਛੇ ਛੇ ਫੁੱਟ ਜਿਹੜੇ ਗੱਭਰੂ ਅਸੀਂ ਢਾਡਾਂ ਖਾਂਦੇ, ਉਹ ਕਿੱਥੇ ਜਾਣਗੇ ਜਿਹੜੇ ਕਿ ਅੱਜ ਘਰ ਘਰ ਵਿੱਚ ਨਸ਼ਾ ਵੜਿਆ ਹੋਇਆ, ਘਰ ਘਰ ਦੇ ਵਿੱਚ ਹੈਗਾ। ਇਸ ਕਰਕੇ ਮੈਂ ਫਿਰ ਕਹਾਂਗਾ ਕਿ ਪ੍ਰਸ਼ਾਸਨ ਨੂੰ ਕਿ ਇਹ ਚੀਜ਼ਾਂ ਨੂੰ ਸਖਤੀ ਦੇ ਨਾਲ, ਫਿਰ ਨਵਾਂ ਸਾਲ ਜਿਹੜਾ ਸੁੱਖ ਸੁਨੇਹੜਾ ਲੈ ਕੇ ਆਵੇ, ਸਭ ਨੂੰ ਤੰਦਰੁਸਤੀ ਮਹਾਰਾਜ ਦੇਵੇ ਅਤੇ ਸਿਹਤ ਵਿਭਾਗ ਪੱਖੋਂ ਵੀ ਠੀਕ ਰੱਖੇ। ਆਪਾਂ ਅਸੀਂ ਆਪਣਾ ਇਨਵਾਇਰਮੈਂਟ ਵੀ ਠੀਕ ਰੱਖੀਏ, ਆਲਾ ਦੁਆਲਾ ਸਾਫ਼ ਸਫਾਈ ਰੱਖੀਏ ਸ਼ਹਿਰ ਦੀ, ਤਾਂ ਕਿ ਅਸੀਂ ਸਾਰੇ ਤੰਦਰੁਸਤ ਰਹੀਏ। ਜੈ ਹਿੰਦ।